America ਤੋਂ ਇੱਕ ਹੋਰ ਜਹਾਜ਼ ਭਾਰਤ ਉਤਰਿਆ। ਇਸ ਵਾਰ ਇਹ ਜਹਾਜ਼ ਦਿੱਲੀ ਦੇ ਏਅਰਪੋਰਟ ਤੇ ਉਤਰਿਆ 54 ਨੌਜਵਾਨਾਂ ਨੂੰ ਲੈ ਕੇ, ਜਿਹੜੇ ਕਿ ਹੱਥ ਕੜੀਆਂ ਬੇੜੀਆਂ ਵਿੱਚ ਜਕੜੇ ਹੋਏ ਸਨ। ਉਵੇਂ ਹੀ ਜਿਵੇਂ ਕੁਝ ਮਹੀਨੇ ਪਹਿਲਾਂ ਅੰਮ੍ਰਿਤਸਰ ਦੇ ਏਅਰਪੋਰਟ ਉੱਤੇ 119 ਨੌਜਵਾਨਾਂ ਨੂੰ ਲੈ ਕੇ ਜਹਾਜ਼ ਉਤਰਿਆ ਸੀ। ਉਸ ਵੇਲੇ ਉਹ ਨੌਜਵਾਨ punjab, ਹਰਿਆਣਾ, ਗੁਜਰਾਤ ਅਤੇ ਹੋਰ ਕਈ ਸੂਬਿਆਂ ਦੇ ਸਨ ਤੇ ਇਸ ਵਾਰ ਦੀ ਖਾਸ ਗੱਲ ਇਹ ਹੈ ਕਿ ਇਹ ਸਾਰੇ ਨੌਜਵਾਨ ਹਰਿਆਣਾ ਨਾਲ ਸੰਬੰਧਿਤ ਹਨ। ਇਹਨਾਂ ਵਿੱਚੋਂ 16 ਕਰਨਾਲ, 14 ਕੈਥਲ ਅਤੇ 5 ਅੰਬਾਲਾ ਨਾਲ ਸੰਬੰਧਿਤ ਹਨ। ਹਰਿਆਣੇ ਦਾ ਇਹ ਏਰੀਆ ਪੰਜਾਬੀ ਬੈਲਟ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਸਾਰੇ ਡੌਂਕੀ ਲਾ ਕੇ ਗਏ ਸਨ। 70-70, 80-80 ਲੱਖ ਰੁਪਏ ਖਰਚ ਕੇ ਇਹ ਮੈਕਸੀਕੋ ਦਾ ਬਾਰਡਰ ਟੱਪ ਕੇ ਅਮਰੀਕਾ ਵਿੱਚ ਦਾਖਲ ਹੋਏ ਸਨ। ਇਹਨਾਂ ਵਿੱਚੋਂ ਕੁਝ ਅਜਿਹੇ ਹਨ ਜਿਹੜੇ ਜ਼ਮੀਨਾਂ ਵੇਚ ਕੇ ਗਏ ਸਨ ਅਤੇ ਦੋ ਤਾਂ ਅਜਿਹੇ ਹਨ ਜਿਹੜੇ ਭਾਰਤ ਵਿੱਚ ਮੋਸਟ ਵਾਂਟਡ ਹਨ। ਕੈਥਲ ਦੇ ਤਿੱਤਰਮ ਪਿੰਡ ਦਾ ਲਖਵਿੰਦਰ ਸਿੰਘ ਲਾਰੈਂਸ Bishnoi ਗੈਂਗ ਨਾਲ ਸੰਬੰਧਿਤ ਹੈ, ਜਿਸ ਦੇ ਦਿੱਲੀ ਉਤਰਦਿਆਂ ਹੀ ਗੁਰੂਗ੍ਰਾਮ ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਹੈ ਅਤੇ ਹੁਣ ਹਰਿਆਣਾ ਪੁਲਿਸ ਉਸ ਦੀ ਗ੍ਰਿਫਤਾਰੀ ਨੂੰ ਆਪਣੀ ਵੱਡੀ ਉਪਲਬਧੀ ਵਜੋਂ ਗਿਣਵਾ ਰਹੀ ਹੈ। ਲਖਵਿੰਦਰ ਦੇ ਨਾਲ ਸੁਨੀਲ ਸਰਦਾਨੀਆ ਨੂੰ ਵੀ ਹਿਰਾਸਤ ਵਿੱਚ ਲਿਆ ਹੈ। ਉਹ ਵੀ ਪੁਲਿਸ ਰਿਕਾਰਡ ਮੁਤਾਬਕ ਕਈ ਮਾਮਲਿਆਂ ਵਿੱਚ ਲੋੜੀਂਦਾ ਸੀ। ਲਖਵਿੰਦਰ ਉੱਤੇ punjab, ਹਰਿਆਣਾ ਅਤੇ ਰਾਜਸਥਾਨ ਵਿੱਚ ਜਬਰੀ ਵਸੂਲੀ, ਕਿਡਨੈਪਿੰਗ ਅਤੇ ਹੋਰ ਕਈ ਤਰ੍ਹਾਂ ਦੇ ਅਪਰਾਧਿਕ ਮਾਮਲੇ ਦਰਜ ਹਨ। ਇਹਨਾਂ ਵਿੱਚੋਂ ਕਈ ਤਾਂ ਅਜਿਹੇ ਸਨ ਜਿਨ੍ਹਾਂ ਦੇ ਸਿਆਸੀ ਸ਼ਰਨ ਦੇ ਕੇਸ ਚੱਲ ਰਹੇ ਸਨ। ਜਦੋਂ ਉਹ ਅਦਾਲਤ ਵਿੱਚ ਪੇਸ਼ੀ ਉੱਤੇ ਆਏ ਤਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਡਿਟੈਂਸ਼ਨ ਸੈਂਟਰਾਂ ਵਿੱਚ ਸੁੱਟ ਦਿੱਤਾ। ਵਾਪਸ ਆਏ ਮੁੰਡੇ ਦੱਸਦੇ ਹਨ ਕਿ ਉਹਨਾਂ ਵਰਗੇ ਹੋਰ ਸੈਂਕੜੇ ਨੌਜਵਾਨ ਅਮਰੀਕਾ ਦੇ ਡਿਟੈਂਸ਼ਨ ਸੈਂਟਰਾਂ ਵਿੱਚ ਬੰਦ ਕੀਤੇ ਗਏ ਹਨ ਅਤੇ ਉੱਥੋਂ 50-50 ਦੇ ਗਰੁੱਪ ਵਿੱਚ ਜਹਾਜ਼ਾਂ ਰਾਹੀਂ ਵੱਖ-ਵੱਖ ਮੁਲਕਾਂ ਨੂੰ, ਜਿੱਥੋਂ-ਜਿੱਥੋਂ ਦੇ ਉਹ ਵਸਿੰਦੇ ਹਨ, ਉਹਨਾਂ ਨੂੰ Deport ਕੀਤਾ ਜਾ ਰਿਹਾ ਹੈ। ਇਹਨਾਂ ਸਾਰੇ ਲੋਕਾਂ ਉੱਤੇ ਇਲਜ਼ਾਮ ਹੈ ਕਿ ਇਹ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਏ ਅਤੇ ਅਮਰੀਕਾ ਦੇ ਇਮੀਗ੍ਰੇਸ਼ਨ ਨਿਯਮਾਂ ਉੱਤੇ ਖਰੇ ਨਹੀਂ ਉਤਰਦੇ। ਇਸ ਲਈ ਡੋਨਲਡ ਟਰੰਪ ਜਦੋਂ ਤੋਂ ਦੂਜੀ ਵਾਰ ਰਾਸ਼ਟਰਪਤੀ ਬਣੇ ਹਨ, ਉਦੋਂ ਤੋਂ ਲਗਾਤਾਰ ਗ੍ਰਿਫਤਾਰੀਆਂ ਹੋ ਰਹੀਆਂ ਹਨ ਅਤੇ ਉਹਨਾਂ ਲੋਕਾਂ ਨੂੰ ਉਹਨਾਂ ਉਹਨਾਂ ਮੁਲਕਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਡਿਟੈਂਸ਼ਨ ਸੈਂਟਰਾਂ ਦੇ ਹਾਲਾਤ। ਵਾਪਸ ਭੇਜੇ ਗਏ ਨੌਜਵਾਨਾਂ ਨੇ ਦੱਸਿਆ ਕਿ ਅਮਰੀਕਾ ਦੇ ਡਿਟੈਂਸ਼ਨ ਸੈਂਟਰਾਂ ਵਿੱਚ ਅਣਮਨੁੱਖੀ ਵਿਵਹਾਰ ਕੀਤਾ ਜਾਂਦਾ ਹੈ। ਬੁੱਲ੍ਹ ਗਿੱਲੇ ਕਰਨ ਜੋਗਾ ਪੀਣ ਲਈ ਪਾਣੀ ਦਿੱਤਾ ਜਾਂਦਾ ਹੈ, ਸਿਰਫ ਮਾਸ ਖਾਣ ਲਈ ਦਿੱਤਾ ਜਾਂਦਾ ਹੈ। ਜੇ ਕੋਈ ਵਿਅਕਤੀ ਵੈਜੀਟੇਰੀਅਨ ਹੋਵੇ ਅਤੇ ਮਾਸ ਨਾ ਖਾਂਦਾ ਹੋਵੇ ਤਾਂ ਉਸ ਨੂੰ ਸੁੱਕੀਆਂ ਰੋਟੀਆਂ ਜਾਂ ਸੁੱਕੇ ਬ੍ਰੈਡ ਖਾਣ ਲਈ ਮਜਬੂਰ ਕੀਤਾ ਜਾਂਦਾ ਹੈ। ਇਸ ਤੋਂ ਵੀ ਹੈਰਾਨੀ ਦੀ ਗੱਲ ਇਹ ਹੈ ਕਿ ਇਹਨਾਂ ਲੋਕਾਂ ਨੂੰ ਗਰਮੀਆਂ ਦੇ ਦਿਨਾਂ ਦੇ ਵਿੱਚ ਹੀਟਰ ਲਾ ਕੇ ਤੰਗ ਕੀਤਾ ਜਾਂਦਾ ਹੈ ਤੇ ਸਰਦੀਆਂ ਦੇ ਦਿਨਾਂ ਦੇ ਵਿੱਚ ਏਸੀ ਲਾ ਕੇ ਹੋਰ ਜ਼ਿਆਦਾ ਠੰਡ ਦੇ ਵਿੱਚ ਰਹਿਣ ਲਈ ਮਜਬੂਰ ਕੀਤਾ ਜਾਂਦਾ ਹੈ। ਕਿੱਥੇ ਸਭ ਤੋਂ ਵੱਧ ਖਤਰਾ? ਰਿਪੋਰਟਾਂ ਆ ਰਹੀਆਂ ਹਨ ਕਿ ਭਾਵੇਂ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਪੂਰੇ ਅਮਰੀਕਾ ਦੇ ਵਿੱਚ ਛਾਪੇਮਾਰੀ ਹੋ ਰਹੀ ਹੈ, ਪਰ ਕੈਲੀਫੋਰਨੀਆ, ਸ਼ਿਕਾਗੋ, ਨਿਊਯਾਰਕ ਅਤੇ ਫਲੋਰੀਡਾ ਸਟੇਟਸ ਦੇ ਵਿੱਚ ਜ਼ਬਰਦਸਤ ਮੁਹਿੰਮ ਚਲਾਈ ਜਾ ਰਹੀ ਹੈ। ਉੱਥੇ ਹੀ ਸਭ ਤੋਂ ਵੱਧ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭਾਵੇਂ ਗਰੋਸਰੀ ਸਟੋਰਾਂ ਵਿੱਚ ਕੰਮ ਕਰਨ ਵਾਲੇ ਹੋਣ, ਭਾਵੇਂ ਟਰੱਕ ਡਰਾਈਵਰ ਹੋਣ, ਭਾਵੇਂ ਸ਼ਰਾਬ ਦੀਆਂ ਦੁਕਾਨਾਂ ਤੇ ਕੰਮ ਕਰਨ ਵਾਲੇ ਹੋਣ, ਭਾਵੇਂ ਰੈਸਟੋਰੈਂਟਾਂ ਵਿੱਚ ਕੰਮ ਕਰਨ ਵਾਲੇ ਹੋਣ, ਹਰ ਪਾਸੇ ਛਾਪੇ ਮਾਰੇ ਜਾ ਰਹੇ ਨੇ ਅਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਡਰਾਈਵਰਾਂ ਨੂੰ ਤਾਂ ਇਹ ਕਹਿ ਕੇ ਚੁੱਕਿਆ ਜਾ ਰਿਹਾ ਹੈ ਕਿ ਤੁਹਾਨੂੰ ਅੰਗਰੇਜ਼ੀ ਨਹੀਂ ਆਉਂਦੀ, ਤੁਸੀਂ ਟ੍ਰੈਫਿਕ ਦੇ ਨਿਯਮਾਂ ਅਤੇ ਰੂਲਜ਼ ਨੂੰ ਪੜ੍ਹ ਜਾਂ ਸਮਝ ਨਹੀਂ ਸਕਦੇ, ਇਸ ਕਰਕੇ ਤੁਹਾਨੂੰ ਦੇਸ਼ ਛੱਡਣਾ ਹੋਵੇਗਾ। ਪੰਜਾਬੀ ਜਾਂ ਸਿੱਖ ਟਰੱਕ ਡਰਾਈਵਰਾਂ ਦੇ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਹਾਦਸੇ ਹੋਏ ਹੈ, ਲੇਟੈਸਟ ਜਿਹੜਾ ਜਸ਼ਨਪ੍ਰੀਤ ਦਾ ਹਾਦਸਾ ਹੋਇਆ ਹੈ, ਅਜਿਹੇ ਹਾਦਸਿਆਂ ਕਾਰਨ ਟਰੰਪ ਸਰਕਾਰ ਨੂੰ ਇਸ ਕਾਰਵਾਈ ਨੂੰ ਹੋਰ ਤੇਜ਼ ਕਰਨ ਦਾ ਆਧਾਰ ਮਿਲਿਆ ਹੋਇਆ। ਇਸ ਦੇ ਨਾਲ ਨਾਲ ਸਾਡੇ ਲੋਕਾਂ ਦੀ ਫੁਕਰਾਗਰਦੀ ਵੀ ਇਸ ਰੁਝਾਨ ਦਾ ਕਾਰਨ ਬਣਦੀ ਹੈ। ਮੈਕਸੀਕੋ ਬਾਰਡਰ ਟੱਪ ਕੇ ਥਾਪੀਆਂ ਮਾਰਦੇ ਦੇ ਵੀਡੀਓ ਸੋਸ਼ਲ ਮੀਡੀਆ ਤੇ ਪਾਉਣੇ, ਖਾਸ ਕਿਸਮ ਦੇ ਸਟਿੱਕਰ ਲਾ ਕੇ ਗੱਡੀਆਂ ਭਜਾਉਣੀਆਂ, ਬੱਸਾਂ ਵਿੱਚ ਨਾਅਰੇ ਲਾਣੇ, ਮਾਰਕੀਟਾਂ ਵਿੱਚ ਗੱਡੀਆਂ ਦੇ ਸਟੰਟ ਕਰਨੇ, ਗਰੋਸਰੀ ਸਟੋਰਾਂ ਵਿੱਚ ਘਿਓ ਤੇ ਦਾਰੂ ਚੋਰੀ ਕਰਨੇ, ਕੁਝ ਦੇ ਗੈਂਗਜ਼ ਵਿੱਚ ਸ਼ਾਮਲ ਹੋ ਕੇ ਬਦਮਾਸ਼ੀਆਂ ਕਰਨੀਆਂ ਅਜਿਹੇ ਕੰਮ ਹਨ ਜੋ ਕਰਦੇ ਤਾਂ 1-2% ਹਨ, ਪਰ ਇਸ ਨਾਲ ਬਦਨਾਮੀ ਪੂਰੀ ਕਮਿਊਨਿਟੀ ਦੀ ਹੁੰਦੀ ਹੈ। ਟਰੰਪ ਜਦੋਂ ਦੂਜੀ ਵਾਰ ਰਾਸ਼ਟਰਪਤੀ ਬਣੇ ਸਨ ਤਾਂ ਉਹਨਾਂ ਐਲਾਨ ਕੀਤਾ ਸੀ, ਉਹਨਾਂ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਮਰੀਕਾ ਦੇ ਲੋਕਾਂ ਦੀ ਰੁਜ਼ਗਾਰ ਦੀ ਸਮੱਸਿਆ ਨੂੰ ਦੂਰ ਕਰਨ ਲਈ ਦੇਸ਼ ਦੇ ਵਿੱਚੋਂ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਬਾਹਰ ਕੀਤਾ ਜਾਵੇਗਾ। ਤੇ ਸਰਕਾਰੀ ਬਿਆਨ ਮੁਤਾਬਕ ਟਰੰਪ ਸਰਕਾਰ ਨੇ ਦਸੰਬਰ 2025 ਤੱਕ, ਇਸੇ ਸਾਲ ਦਸੰਬਰ ਮਹੀਨੇ ਤੱਕ 6 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕਰਨ ਦਾ ਟੀਚਾ ਰੱਖਿਆ ਹੋਇਆ ਹੈ। ਹੁਣ ਇਹਦੇ ਵਿੱਚ ਕਿੰਨੇ ਇੰਡੀਅਨ ਹੁੰਦੇ ਹਨ, ਕਿੰਨੇ ਪੰਜਾਬੀ ਹੁੰਦੇ ਹਨ, ਕਿੰਨੇ ਹਰਿਆਣਵੀ ਹੁੰਦੇ ਹਨ, ਇਹ ਦੇਖਣ ਵਾਲੀ ਗੱਲ ਹੋਵੇਗੀ। ਤੇ ਜੇ ਕੋਈ ਇਸੇ ਤਰ੍ਹਾਂ ਦਾ ਹੋਰ ਜਹਾਜ਼ ਹੋਰ ਦਰਜਨਾਂ ਜਾਂ ਸੈਂਕੜੇ ਨੌਜਵਾਨਾਂ ਨੂੰ ਹੱਥ ਕੜੀਆਂ ਵਿੱਚ ਜਕੜ ਕੇ ਭਾਰਤ ਲੈ ਕੇ ਆਵੇ ਤਾਂ ਹੈਰਾਨ ਨਾ ਹੋਣਾ, ਕਿਉਂਕਿ ਉੱਥੇ ਨਾ ਨਰਿੰਦਰ ਮੋਦੀ ਦੀ ਟਰੰਪ ਨਾਲ ਯਾਰੀ ਦੀ ਚੱਲ ਰਹੀ ਹੈ, ਨਾ ਭਾਰਤ ਦਾ ਸੰਸਾਰ ਦੀ ਸਭ ਤੋਂ ਵੱਡੀ ਮੰਡੀ ਹੋਣਾ, ਅਤੇ ਉਹ ਤਾਂ ਚੁੱਪ ਹੀ ਹਨ ਜਿਹੜੇ ਭਾਰਤ ਵਿੱਚ ਹੁੰਦੇ ਗੈਰ ਕਾਨੂੰਨੀ ਤਸ਼ੱਦਦ ਜਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹੋਏ ਅਮਰੀਕਾ ਵਿੱਚ ਬੈਠ ਕੇ ਰੋਜ਼ ਵੀਡੀਓ ਪਾਉਂਦੇ ਹਨ ਕਿ ਇਹ ਜਿਹੜੇ ਲੋਕ ਹੱਥਕੜੀਆਂ ਬੇੜੀਆਂ ਵਿੱਚ ਜਕੜ ਕੇ ਭੇਜੇ ਜਾ ਰਹੇ ਹਨ, ਕਿ ਕੀ ਇਹਨਾਂ ਦੇ ਕੋਈ ਮਨੁੱਖੀ ਅਧਿਕਾਰ ਹਨ, ਜਾਂ ਜਿਵੇਂ ਡਿਟੈਂਸ਼ਨ ਸੈਂਟਰਾਂ ਵਿੱਚ ਇਹਨਾਂ ਦੇ ਨਾਲ ਡੀਲ ਕੀਤਾ ਜਾ ਰਿਹਾ ਹੈ, ਕਿ ਕੀ ਇੱਕ ਡੈਮੋਕ੍ਰੈਟਿਕ ਮੁਲਕ ਜਿਹੜਾ ਪੂਰੀ ਦੁਨੀਆ ਦਾ ਆਪਣੇ ਆਪ ਨੂੰ ਥਾਣੇਦਾਰ ਸਮਝਦਾ ਹੈ, ਉਸ ਮੁਲਕ ਦੇ ਵਿੱਚ ਡਿਟੈਂਸ਼ਨ ਸੈਂਟਰਾਂ ਵਿੱਚ ਅਜਿਹਾ ਅਣਮਨੁੱਖੀ ਵਤੀਰਾ ਕਿਸ ਗੱਲ ਵੱਲ ਇਸ਼ਾਰਾ ਕਰਦਾ ਹੈ?